ਯਾਰ ਹੁਣ ਮੇਰਾ ਕੀ ਬਣੂਗਾ? ਮੈਂ ਫੇਮਸ ਨਹੀਂ ਹੋ ਸਕਦਾ। ਉਹਨੂੰ ਕਹਿਣਾ ਲਾ ਵੀ ਕਦੇ ਸਾਡੇ ਖੇਤਾਂ ਜਾ ਕੇ ਦੇਖੀ, ਫਿਰ ਤੈਨੂੰ ਪਤਾ ਲੱਗੂ। ਜੇ ਤੈਨੂੰ ਫੜਾਈ ਕਹੀ ਨਾ, ਕਿਹਾ ਵੀ ਚੱਲ ਆਹ ਕੰਮ ਕਰ, ਤੈਂ ਤਾਂ 2 ਮਿੰਟ ਨਹੀਂ ਖੜਨਾ ਉਰੇ। ਨੇਗੇ ਆਹ ਦੇਖ ਲਓ, ਆਤੰਕਵਾਦੀ ਕਿੱਥੇ ਫਿਰਦੇ ਨੇਗੇ, ਆਹ ਕੀ ਕਰੀ ਜਾਂਦੇ ਨੇ ਆਤੰਕਵਾਦੀ। ਆਹ ਆਤੰਕਵਾਦੀਆਂ ਦੀ ਮੋਟਰ ਦੇਖ ਲਓ। ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਆ ਗਏ ਸੀ ਖੇਤ ਤੇ ਕਿਉਂਕਿ ਲਾਉਣਾ ਸੀ ਆਪਾਂ ਨੇ ਰੇਹ, ਤੇ ਬਾਕੀ ਆ ਜੀਰੀ ਵਿੱਚੋਂ ਕੱਢਣੀ ਸੀ ਆਪਾਂ ਨੇ ਕੱਖ, ਤੇ ਕਿਉਂਕਿ ਕੱਖ ਜ਼ਿਆਦਾ ਨਹੀਂ ਹੈਗੇ, ਵੈਸੇ ਥੋੜ੍ਹੀ ਨੇਗੇ। ਤੇ ਬਾਕੀ ਆ ਵੱਟਾਂ ਵੁੱਟਾਂ ਸਮਾਰਨੀਆਂ ਨੇ, ਆ ਵੱਟਾਂ ਵੁੱਟਾਂ ਤੇ ਤਾਂ ਕਾਫੀ ਨੇ। ਬਾਕੀ ਆਪਾਂ ਨੇ ਆਹ ਮੋਟਰ ਵੀ ਚਲਾ ਦਿੱਤੀ ਆ। ਤੇ ਵੈਸੇ ਤਾਂ ਲਾਈਟ ਰਾਤ ਨੂੰ ਆਉਣੀ ਸੀ, ਪਰ ਅੱਜ ਸਵੇਰੇ 4:30 ਕੁ ਵਜੇ ਆਈ ਹੈਗੀ ਤੇ 12:30 ਕੁ ਵਜੇ ਵਗ ਜੂ, 8 ਕੁ ਘੰਟੇ ਹੀ ਰਹਿੰਦੀ ਹੁੰਦੀ ਆ। ਸੱਚ ਇੱਕ ਗੱਲ ਦੱਸਣੀ ਭੁੱਲ ਗਿਆ ਸੀ ਮੈਂ, ਮੈਨੂੰ ਨਾ ਕਿਸੇ ਨੇ ਕਮੈਂਟ ਕੀਤਾ ਤੇ ਉਹ ਮੈਨੂੰ ਸ਼ਾਇਦ ਜਾਣਦਾ ਹੋਊਗਾ, ਉਹ ਜੋ ਮੈਂ ਸਰਦਾਈ ਵਾਲੀ ਵੀਡੀਓ ਪਾਈ ਸੀ ਉਹਦੇ ਥੱਲੇ ਕਮੈਂਟ ਕੀਤਾ ਸੀਗਾ ਤੇ ਕਹਿੰਦਾ ਮੈਂ ਤੈਨੂੰ ਜਾਣਦਾ, ਤੂੰ ਨਹੀਂ ਫੇਮਸ ਹੋ ਸਕਦਾ। ਯਾਰ ਹੁਣ ਮੇਰਾ ਕੀ ਬਣੂਗਾ? ਮੈਂ ਫੇਮਸ ਨਹੀਂ ਹੋ ਸਕਦਾ। ਮੈਂ ਕਿਹਾ ਮੈਂ ਫੇਮਸ ਹੋਣ ਲਈ ਵੀਡੀਓ ਪਾਉਂਦਾ ਹੀ ਨਹੀਂ ਪਤੰਦਰਾ, ਮੈਂ ਤਾਂ ਵੀਡੀਓ ਪਾਉਣਾ ਹੈਗਾ, ਮੈਂ ਤਾਂ ਇਹ ਕਦੇ ਸੋਚ ਕੇ ਪਾਈ ਨਹੀਂ ਕਿ ਮੈਂ ਬਹੁਤ ਫੇਮਸ ਹੋਣਾ ਹੈਗਾ, ਬਹੁਤ ਵੱਡਾ ਸਟਾਰ ਬਣਨਾ ਹੈਗਾ, ਠੀਕ ਹੈ। ਉਹ ਤਾਂ ਜੋ ਕਰਨਾ ਰੱਬ ਨੇ ਕਰਨਾ ਹੈਗਾ, ਠੀਕ ਹੈ, ਆਪਾਂ ਤਾਂ ਕੀ ਚੀਜ਼ ਆ, ਹੈ ਨਾ। ਤੇ ਬਾਕੀ ਮੈਂ ਤਾਂ ਵੀਡੀਓ ਪਾਉਣਾ ਹੈਗਾ ਸਿਰਫ ਜੋ ਮੇਰਾ ਦਿਲ ਕਰਦਾ, ਜਿਹੜੀ ਚੀਜ਼ 'ਚ ਮੈਨੂੰ ਖੁਸ਼ੀ ਮਿਲਦੀ ਹੈ, ਮੈਂ ਤਾਂ ਵੀਡੀਓ ਪਾਉਣਾ ਹੈਗਾ, ਬਲੌਗ ਪਾਉਣਾ ਹੈਗਾ। ਤੇ ਬਾਕੀ ਜੋ ਮੈਂ ਲਿਖਦਾ ਹੈਗਾ ਗਾਣੇ ਵਗੈਰਾ ਜਾਂ ਕੁਝ ਹੋਰ ਚੀਜ਼ਾਂ, ਉਹ ਵੀ ਜੇ ਮੇਰਾ ਦਿਲ ਕਰਦਾ ਮੈਂ ਤਾਂ ਲਿਖਦਾ, ਚਾਹੇ ਉਹ ਆਉਣ ਚਾਹੇ ਨਾ ਆਉਣ, ਠੀਕ ਹੈ, ਲਿਖਦਾ ਮੈਂ ਰਹੂੰਗਾ। ਆਈਂ ਬਲੌਗ ਨੇ, ਚਾਹੇ ਇੱਕ ਬੰਦਾ ਮੇਰਾ ਬਲੌਗ ਦੇਖੇ, ਬਲੌਗ ਮੈਂ ਬਣਾਉਂਦਾ ਰਹੂੰਗਾ। ਹੁਣ ਤਾਂ ਮੈਂ ਚੈਨਲ ਦਾ ਨਾਮ ਹੀ ਬਦਲਤਾ, ਫਲੌਪ ਵਲੌਗਰ ਰੱਖਤਾ। ਪਹਿਲਾਂ ਮਾਲਵਾ ਵਲੌਗਸ ਸੀ, ਮਾਲਵਾ ਵਲੌਗਸ ਤੋਂ ਫਲੌਪ ਵਲੌਗਰ ਰੱਖਤਾ। ਆਪਾਂ ਤਾਂ ਆਪਣੇ ਆਪ ਨੂੰ ਫਲੌਪ ਹੀ ਸਮਝਦੇ ਹਾਂ, ਠੀਕ ਹੈ, ਬਾਕੀ ਉਹ ਵਾਹਿਗੁਰੂ ਜਾਣਦਾ, ਹੈ ਨਾ। ਬਾਕੀ ਮੈਂ ਉਹਦੇ ਕਮੈਂਟ ਫਿਰ ਡਿਲੀਟ ਕਰਤੇ, ਡਿਲੀਟ ਤਾਂ ਕਰਤੇ, ਮੈਂ ਕਿਹਾ ਯਾਰ ਉਹ ਮੈਂ ਉਹਨੂੰ ਇੱਕ ਕਮੈਂਟ ਕਰਤਾ, ਫਿਰ ਉਹਨੇ ਇੱਕ ਹੋਰ ਥੱਲੇ ਕਰਤਾ, ਫਿਰ ਇੱਕ ਹੋਰ ਥੱਲੇ ਕਰਤਾ। ਮੈਂ ਕਿਹਾ ਯਾਰ ਇਹ ਚੀਜ਼ਾਂ ਨਾਲ ਨੈਗੇਟਿਵਿਟੀ ਹੁੰਦੀ ਹੈਗੀ, ਫਿਰ ਉਹ ਮੈਂ ਨੈਗੇਟਿਵ ਚੀਜ਼ਾਂ ਡਿਲੀਟ ਹੀ ਕਰ ਦੇਣਾ ਹੈਗਾ, ਠੀਕ ਹੈ। ਜੇ ਤੁਸੀਂ ਵੀ ਆਪਣਾ ਮੰਨ ਲਓ ਵੀ ਏਰੀਏ ਨੂੰ ਪੋਜ਼ੀਟਿਵ ਰੱਖੋਗੇ ਨਾ, ਤਾਂ ਤੁਹਾਡੇ ਨਾਲ ਵਧੀਆ ਵਧੀਆ ਹੋਊਗਾ। ਨੈਗੇਟਿਵ ਲੋਕਾਂ ਨੂੰ ਜਾਂ ਨੈਗੇਟਿਵ ਚੀਜ਼ਾਂ ਨੂੰ ਆਪਣੇ ਕੋਲ ਨਾ ਆਉਣ ਦਿਆ ਕਰੋ।
ਬਸ ਆਹੀ ਗੱਲਾਂ ਸੀ। ਤੇ ਚਲੋ ਛੱਡੋ, ਕਰਦੇ ਆਪਣਾ ਕੰਮ। ਆਪਣਾ ਬੰਦਾ ਤਾਂ ਉੱਧਰ ਕੱਖ ਕੱਢਣ ਚੱਲ ਗਿਆ ਸੀਗਾ, ਉਹ ਕਹਿੰਦਾ ਮੈਂ ਇੰਨੇ ਕੱਖ ਕੱਢ ਦਾਂਗਾ। ਤੁਸੀਂ ਵੀ ਇਹ ਸੋਚਦੇ ਹੋਵੋਗੇ ਵੀ ਇਹਦੇ ਰੋਜ਼ ਆਹੀ ਸ਼ਰਟ ਪਾਈ ਹੁੰਦੀ ਆ। ਇਹ ਸ਼ਰਟ ਮੈਂ ਉਦੋਂ ਪਾ ਕੇ ਆਉਣਾ ਹੈ ਜਦੋਂ ਖੇਤ ਆਉਣਾ ਹੋਵੇ, ਖੇਤ ਕੋਈ ਕੰਮ ਕਾਰ ਹੋਵੇ, ਕਿਉਂਕਿ ਇੱਕ ਤਾਂ ਇਹ ਪਤਲੀ ਬੜੀ ਆ, ਸੌਫਟ ਜੀ, ਸੌਫਟ ਜੀ ਹੈਗੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਬੁਰੇ ਹਾਲ ਹੋਇਆ ਪਿਆ। ਵੈਸੇ ਮੌਸਮ ਲੋਟ ਹੈ, ਪਰ ਹਵਾ ਨਹੀਂ ਪੈ ਰਹੀ, ਉਹਦੇ ਕਰਕੇ ਸਾਰਾ ਭਿੱਜ ਗਿਆ। ਤੇ ਹਜੇ ਤਾਂ ਮੈਂ ਘੜਨ ਵੀ ਲੱਗੇ ਹੀ ਲੱਗਿਆ ਸੀਗਾ। ਆਹ ਵੇਖੋ, ਇੱਧਰ ਤਾਂ ਕਰਤਾ, ਉਹ ਪਰਾਂ ਤੋਂ ਰਹਿ ਗਿਆ ਸਮਾਰਨ ਵਾਲਾ। ਤੇ ਬਸ ਮੈਨੂੰ ਲੱਗਦਾ ਰੱਬ ਕਰੂ ਕਿਰਪਾ, ਬਸ ਮੀਂਹ ਨਾ ਪਾਵੇ, ਕਿਉਂਕਿ ਹੁਣ ਆਪਣੇ ਆ ਲਵੇ ਵਾਲੇ ਨਾ ਮੱਕੀ ਵੱਢ ਰਹੇ ਨੇ ਵਿਚਾਰੇ, ਐਵੇਂ ਮੀਂਹ ਪੈ ਗਿਆ ਨਾ ਕੰਮ ਖਰਾਬ ਹੋ ਜੂ। ਲਓ ਵੀ ਮੈਂ ਆ ਗਿਆ ਸੀ ਖੇਤੋਂ ਘਰੇ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ। ਤੇ ਆਹ ਗੁਰਫਤਿਹ ਦੇਖੋ ਕੀ ਕਹੀ ਜਾਂਦਾ ਹੈ। ਕੀ ਕਹਿੰਦਾ ਸੀ ਹੁਣ ਦੱਸ? ਨਹਾ ਕੇ ਆ। ਮੈਨੂੰ ਕਹਿੰਦਾ ਤੂੰ ਗਰਮੋ ਗਰਮੀ ਹੋਇਆ ਫਿਰਦਾ ਮੁੜਕੋ ਮੁੜਕੀ, ਕਹਿੰਦਾ ਨਹਾ ਕੇ ਆ, ਕਹਿੰਦਾ ਫਿਰ ਮੈਂ ਫਿਰ ਜੱਫੀ ਪਾਉਂ ਤੈਨੂੰ। ਲਓ ਬਈ, ਦੁਬਾਰਾ ਤੋਂ ਫਿਰ ਮੈਂ ਆ ਗਿਆ ਖੇਤ ਤੇ ਆਹ ਕੱਖ ਕੁੱਖ ਸਾਰੇ ਕੱਢਤੇ ਜੋ ਜੀਰੀ 'ਚ ਕੱਖ ਸੀਗੇ ਜਿੰਨੇ ਵੀ। 1 ਵੱਜ ਗਿਆ ਤੇ ਹੁਣ ਰੋਟੀ ਰੂਟੀ ਖਾ ਕੇ ਫਿਰ ਉਦੋਂ ਬਾਅਦ ਰੇਹ ਰੂ ਸੱਟ ਦਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਲੋਕ ਕਿਸਾਨਾਂ ਨੂੰ ਨਾ, ਜਿਹੜੇ ਉੱਧਰਲੇ ਲੋਕ ਨੇ, ਆਪਣੇ ਪੰਜਾਬੀ ਨਹੀਂ, ਜਿਹੜੇ ਆ ਦਿੱਲੀ ਦੁੱਲੀ ਦੇ, ਜਿਵੇਂ ਉਦੋਂ ਧਰਨਾ ਲੱਗਿਆ ਸੀਗਾ, ਉਹ ਤਾਂ ਐਂ ਸਮਝਦੇ ਨੇ ਵੀ ਇਹਨਾਂ ਕੋਲ ਤਾਂ ਬਹੁਤ ਜ਼ਿਆਦਾ ਕੁਛ ਹੈਗਾ, ਬਹੁਤ ਜ਼ਿਆਦਾ ਪੈਸਾ ਹੈ। ਉਹ ਐਂ ਨਹੀਂ ਦੇਖਦੇ ਵੀ ਕਿਸਾਨ ਦਿਨ ਰਾਤ ਕਿੰਨੀ ਮਿਹਨਤ ਕਰਦੇ ਨੇ, ਕਿੰਨਾ ਮਰਦੇ ਨੇ। ਆਹ ਦੇਖ ਲਓ, ਕੱਪੜਿਆਂ ਦਾ ਹਾਲ ਦੇਖ ਲਓ। ਤੇ ਇੱਕ ਉਹ Kangna ranaut ਜੀ, ਮੈਨੂੰ ਬਹੁਤ ਬੁਰੀ ਲੱਗਦੀ ਹੈ। ਤੇ ਉਹ ਕੀ ਕੁਛ ਬੋਲਦੀ ਰਹੀ ਹੈ ਪੰਜਾਬੀਆਂ ਖਾਤਰ, ਠੀਕ ਹੈ। ਉਹਨੂੰ ਕਹਿਣ ਵਾਲਾ ਵੀ ਕਦੇ ਸਾਡੇ ਖੇਤਾਂ ਜਾ ਕੇ ਦੇਖੀਂ, ਫਿਰ ਤੈਨੂੰ ਪਤਾ ਲੱਗੂ। ਜੇ ਤੈਨੂੰ ਫੜਾਈ ਕਹੀ ਨਾ, ਕਿਹਾ ਵੀ ਚੱਲ ਆਹ ਕੰਮ ਕਰ, ਤੈਂ ਤਾਂ 2 ਮਿੰਟ ਨਹੀਂ ਖੜਨਾ ਉਰੇ। ਬਸ ਐਂ ਬੈਠੇ ਕੁਰਸੀਆਂ ਤੇ ਬਕਵਾਸ ਮਾਰੀ ਜਾਣਗੇ। ਵੈਸੇ ਉਹਦੇ ਨਾਲ ਚੰਗਾ ਹੋਇਆ ਥਾਪੜੇ ਵਾਲੀ ਗੱਲ ਵਾਲਾ ਕੰਮ ਤਾਂ। ਹਾਂ, ਉਹ ਕਹਿੰਦੀ ਰਹੀ ਹੈ ਕਿ ਜਿਹੜੇ ਲੋਕ ਨੇ ਧਰਨੇ ਤੇ ਆਏ ਨੇ, ਮੈਂ ਵੀ ਧਰਨੇ ਤੇ ਗਿਆ ਸੀ, ਇਹ ਸਾਰੇ ਆਤੰਕਵਾਦੀ ਨੇਗੇ। ਆਹ ਦੇਖ ਲਓ, ਆਤੰਕਵਾਦੀ ਕਿੱਥੇ ਫਿਰਦੇ ਨੇਗੇ, ਆਹ ਕੀ ਕਰੀ ਜਾਂਦੇ ਨੇ ਆਤੰਕਵਾਦੀ। ਆਹ ਆਤੰਕਵਾਦੀਆਂ ਦੀ ਮੋਟਰ ਦੇਖ ਲਓ, ਠੀਕ ਹੈ। ਆਹ ਦੇਖ ਲਓ ਆਤੰਕਵਾਦੀਆਂ ਦੀ ਫਸਲ।
ਹੁਣ ਇੱਥੇ ਦੱਸੋ ਤੁਸੀਂ, ਅਸੀਂ ਖੇਤ ਜਾ ਕੇ ਕਿਹੜਾ ਅੱਤਵਾਦ ਕਰਦੇ ਹਾਂ? ਇੱਥੇ ਸਾਡੀਆਂ ਕੀ ਦੱਸ ਗੰਨਾਂ ਲੁਕੋਈਆਂ ਹੋਈਆਂ ਨੇ, ਹੈਂ? ਇੱਥੇ ਕੀ ਦੱਸ ਅਸੀਂ ਬੰਬ ਤਿਆਰ ਕਰਦੇ ਹਾਂ? ਯਾਰ ਹਾਸਾ ਆਉਂਦਾ ਇਹਨਾਂ ਦੀਆਂ ਗੱਲਾਂ ਤੇ। ਪਤਾ ਨਹੀਂ ਕਹੀ ਜਿਹੀ ਸੋਚ ਹੈ ਯਾਰ ਲੋਕਾਂ ਦੀ, ਕਮਾਲ ਹੀ ਹੈ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਬੁੱਧੀ ਰੱਬ ਨੇ 1% ਦਿੱਤੀ ਹੈ। 1% ਵੀ ਕੀ, 00.1% ਹੀ ਹੈ।
ਉਹ ਕਦੋਂ ਲਿਆਏਂਗਾ?
ਕੀ ਚੀਜ਼?
ਉਹ ਕਦੋਂ ਲਿਆਏਂਗਾ ਬੋਰੀ?
ਬੋਰੀ ਚੱਕ ਲਿਆਵਾਂਗੇ ਬਸ, ਇੱਥੇ ਜੇ ਕੋਈ ਬੰਦਾ ਦਿਖ ਗਿਆ ਨਾਲ ਚਕਾ ਲਿਆਊਂ। ਚੱਕ ਤਾਂ ਇਕੱਲਾ ਵੀ ਲਊਂਗਾ। ਲਓ ਬਈ, ਤਕਰੀਬਨ ਹੋ ਗਿਆ 4 ਵਜੇ ਦਾ ਟਾਈਮ ਤੇ ਸੁੱਟਣ ਲੱਗ ਗਿਆ ਸੀ ਰੇਹ। ਤੇ ਬਾਕੀ ਮੇਰੇ ਵਾਲਾ ਵੀ ਆ ਪਿਆ ਝੋਲਾ ਤੇ ਮੈਂ ਵੀ ਹੁਣ ਲੱਗਦਾ। ਲਓ, ਬੰਦਾ ਸਾਡਾ ਕਾਫੀ ਫਾਸਟ ਹੈ। ਉਹ ਬਈ ਆਪਾਂ ਵੀ ਟੰਗ ਲਿਆ ਮੋਢੇ ਤੇ ਝੋਲਾ ਤੇ ਹੁਣ ਸੁੱਟਦੇ ਹਾਂ ਰੇਹ। ਤੇ ਫੋਨ ਆਪਾਂ ਨੂੰ ਰੱਖਣਾ ਪਊ ਸਾਈਡ ਤੇ, ਕਿਉਂਕਿ ਆ ਫਿਰ ਕੱਪੜੇ ਸਾਰੇ ਭਿੱਜ ਜਾਂਦੇ ਆ, ਫੋਨ ਨਾ ਖਰਾਬ ਹੋ ਜੇ। ਬਸ ਇੱਕ ਕਿਆਰਾ ਰਹਿ ਗਿਆ ਰੇਹ ਸੁੱਟਣ ਕੰਨੀਓਂ। ਬਸ ਹੁਣ ਤਾਂ ਅੱਧਾ ਘੰਟਾ ਲੱਗੂ ਸਾਰਾ। ਆਹ ਆਪਣੇ ਗੁਆਂਢੀ ਮੱਕੀ ਦਾ ਅਚਾਰ ਪਾ ਰਹੇ ਨੇ। ਆਹ ਵੇਖ ਲਓ ਮਸ਼ੀਨ ਤੇ ਨਾਲ ਟਰਾਲੀ ਲੱਗੀ ਹੋਈ ਹੈਗੀ। ਬਸ ਉਹ ਨਾਲ ਦੀ ਨਾਲ ਕੱਟੀ ਜਾਂਦੀ ਆ। ਲਓ ਬਾਈ, ਨਿਬੜ ਗਏ ਸਾਰੇ ਕੰਮ ਤੇ ਬਾਕੀ ਸਾਫ ਸਫਾਈ ਦਾ ਕੰਮ ਵੀ ਨਿਬੜ ਗਿਆ। ਮੋਟਰ ਵਾਲਾ ਸਾਰਾ ਕਰਤਾ ਸੈੱਟ ਤੇ ਬਾਕੀ ਇੱਥੋਂ ਸਾਰਾ ਸਾਫ ਸੂਫ ਕਰਤਾ। ਤੇ ਆਹ ਦੇਖੋ ਕਿੰਨਾ ਖੱਬਲ ਕੱਢਿਆ ਇੱਥੋਂ, ਪੱਟਿਆ ਖੱਬਲ ਹੈ ਕਿੰਨਾ। ਆਹ ਕੁੱਕੜੀਆਂ ਬਹੁਤ ਲੱਗੀਆਂ ਪਈਆਂ ਨੇ, ਮੈਂ ਕਿਹਾ ਚੱਲ ਘਰੇ ਲੈ ਜਾਂਦੇ ਤੋੜ ਕੇ। ਤੇ ਬਾਹਰਲੇ ਦੇਸ਼ਾਂ 'ਚ ਤਾਂ ਇਹੀ ਪੈਕ ਹੋ ਕੇ ਆਉਂਦੀਆਂ ਨੇਗੀਆਂ, ਇਹਨਾਂ ਦੀ ਪੈਕਿੰਗ ਹੁੰਦੀ ਹੈ। ਮੈਂ ਇੱਕ ਦੋ ਵੀਡੀਓ ਦੇ ਵਿੱਚ ਦੇਖਿਆ ਸੀਗਾ। ਮੈਂ ਕਿਹਾ ਇੱਥੇ ਸਾਡੇ ਜਿੰਨੇ ਮਰਜ਼ੀ ਲੈ ਜਾਓ, ਵਾਧੂ ਲੱਗੇ ਪਈਆਂ ਨੇ। ਲਓ ਵੀ ਤੋੜ ਲਈਆਂ ਆਪਣੇ ਕੁੱਕੜੀਆਂ।